जय श्री बालाजी पहला ता बालाजी दरबार ਦੇ ਵਿੱਚ ਹਾਜ਼ਰੀ ਲਗਾ ਕੇ ਪਹਿਲਾਂ ਤਾਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟਾਂ ਦੇ ਵਿੱਚ जय श्री बालाजी ਲਿਖ ਕੇ ਸ਼ੇਅਰ ਕਰ ਦਿਓ ਤੇ ਮੰਗ ਲੋ ਮਰਾਦਾਂ ਦੇ ਭਰ ਲੋ ਝੋਲੀਆਂ ਕਿਉਂਕਿ बालाजी ਸਰਕਾਰ ਹਰ ਇੱਕ ਦੀ ਸੁਣਦੇ ਨੇ ਤੇ ਹਰ ਇੱਕ ਦਾ ਦੁੱਖ ਦੂਰ ਕਰਦੇ ਨੇ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਸਾਲਾ ਸਰ ਬਾਲਾਜੀ ਧਾਮਦੇ ਤੇ ਦੱਸਦੇ ਹਾਂ ਕਿ ਬਾਲਾਜੀ ਧਾਮ ਦੀ ਸ਼ਕਤੀ ਕੀ ਹੈ ਜਿਹੜੇ ਜਿਹੜੇ ਬਾਲਾਜੀ ਧਾਮ ਦੀ ਸ਼ਕਤੀ ਨੂੰ ਜਾਣਦੇ ਨੇ ਉਹ ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ ਲਾਈਕ ਕਰਕੇ ਕਮੈਂਟਾਂ ਚ ਜੈ ਸ਼੍ਰੀ ਬਾਲਾਜੀ ਜ਼ਰੂਰ ਲਿਖ ਦਿਓ ਦੇਖ ਸਕਦੇ ਹੋ ਤਸਵੀਰਾਂ ਭਗਤ ਨੇ ਜਿਹੜੇ ਲਾਈਨਾਂ ਦੇ ਵਿੱਚ ਖੜੇ ਨੇ ਆਰਤੀ ਦਾ ਸਮਾਂ ਜਦੋਂ ਹੁੰਦਾ ਹੈ ਤਾਂ ਕਤਾਰਾਂ ਲੱਗ ਜਾਂਦੀਆਂ ਨੇ ਮੰਗਦੇ ਨੇ ਮਰਾਦਾਂ ਤੇ ਭਰ ਲੈ ਜਾਂਦੇ ਨੇ ਝੋਲੀਆਂ ਕਿਉਂਕਿ ਬਾਲਾਜੀ ਸਰਕਾਰ ਕਿਸੇ ਨੂੰ ਖਾਲੀ ਵਾਪਸ ਨਹੀਂ ਮੋੜਦੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਗੱਲਾਂ ਸੁਣੀਆਂ ਹੋਣਗੀਆਂ ਪਰ ਜਿਹੜੀ ਅਸਲ ਸਚਾਈ ਸਾਲਾ ਸਰਤਾਮ ਦੀ ਆ ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸ ਦਿਆਂ ਕਿ 270 ਸਾਲ ਤੋਂ ਇਹ ਜਗ੍ਹਾ ਸਥਾਪਿਤ ਹੈ ਤੇ ਇਸ ਜਗ੍ਹਾ ਦੇ ਉੱਪਰ ਸੁੱਖਾਂ ਸੁਖਣ ਦੇ ਨਾਲ ਮੁਰਾਦਾ ਮੰਗਣ ਦੇ ਨਾਲ ਪੂਰੀਆਂ ਹੁੰਦੀਆਂ ਤੇ ਬਾਲਾ ਜੀ ਧਾਮ ਕਿਸੇ ਨੂੰ ਵੀ ਖਾਲੀ ਝੋਲੀ ਵਾਪਸ ਨਹੀਂ ਮੋੜਦੇ ਸਾਲਾ ਸਰਤਾਮ ਦੀਆਂ ਤਸਵੀਰਾਂ ਨੇ ਜਿੱਥੇ ਆ ਦਰਖਤ ਦੇਖਦੇ ਹੋ ਇਸ ਜਗ੍ਹਾ ਦੇ ਉੱਪਰ ਬੈਠੇ ਪੰਛੀ ਜਦੋਂ ਆਰਤੀ ਹੁੰਦੀ ਹੈ ਤਾਂ ਬਿਲਕੁਲ ਸ਼ਾਂਤ ਹੋ ਜਾਂਦੇ ਨੇ ਤੇ ਚੁੱਪ ਚਾਪ ਆਰਤੀ ਸੁਣਦੇ ਨੇ ਤਸਵੀਰਾਂ ਸਾਲਾ ਸਰਤਾਮ ਦੀਆਂ ਨੇ ਤਾਂ ਹਰ ਜਗ੍ਹਾ ਤੁਹਾਨੂੰ ਦੱਸਦੇ ਆ ਕਿ ਜਿੱਥੇ ਗੋ ਦਾਨ ਬਾਲਾਜੀ ਧਾਮ ਦਾ ਹੁੰਦਾ ਹੈ ਉੱਥੇ ਹਰ ਇੱਕ ਦੀ ਮਰਦ ਪੂਰੀ ਹੋ ਜਾਂਦੀ ਹੈ ਤਾਂ ਦੋਸਤੋ ਔਰ ਸਾਲਾ ਸਰ ਧਾਮ ਬਾਰੇ ਹਰ ਇੱਕ ਵਿਅਕਤੀ ਜਾਣਦਾ ਤੇ ਜਿਹੜੇ ਸ਼ਕਤੀ ਨੂੰ ਮੰਨਦੇ ਨੇ ਉਹ ਸ਼ੇਅਰ ਕਰ ਦੇਣ ਤੇ ਅੱਜ ਤੁਹਾਨੂੰ ਦੱਸਦੇ ਆ ਕਿ ਮੋਹਨਦਾਸ ਮਹਾਰਾਜ ਜੋ 270 ਸਾਲ ਪਹਿਲਾਂ ਇੱਥੋਂ 30 ਕਿਲੋਮੀਟਰ ਦੂਰ ਜਦੋਂ ਇੱਕ ਮੂਰਤੀ ਜਿਹੜੀ ਐ ਖੇਤਾਂ ਦੇ ਵਿੱਚ ਪਾਈ ਜਾਂਦੀ ਆ ਤਾਂ ਉੱਥੇ ਜਿਹੜਾ ਰਾਜਾ ਹੁੰਦਾ ਉਸ ਵੱਲੋਂ ਸੋਚਿਆ ਜਾਂਦਾ ਕਿ ਕਿਵੇਂ ਪਤਾ ਲਗਾਇਆ ਜਾਵੇ ਕਿ ਭਗਤ ਕੌਣ ਐ ਬਾਲਾਜੀ ਧਾਮ ਦਾ ਜਿਸ ਨੇ ਬਾਲਾਜੀ ਸਰਕਾਰ ਨੂੰ ਅਪੀਲ ਕੀਤੀ ਸੀ ਦਰਸ਼ਨ ਦੇਣ ਦੇ ਲਈ ਤਾਂ ਉਹ ਜਦੋਂ ਬਾਲਾਜੀ ਧਾਮ ਦੀ ਮੂਰਤੀ ਦੱਸਦੀ ਐ ਕਿ ਮੈਨੂੰ ਤੁਸੀਂ ਕਬਲਦੇ ਦੇ ਨਾਲ ਜੋੜ ਦਿਓ ਜਿੱਥੇ ਜਾ ਕੇ ਉਹ ਬਲਤ ਰੁਕੇਗਾ ਉਸ ਜਗਾ ਤੇ ਮੇਰਾ ਭਗਤ ਹੋਵੇਗਾ ਤਾਂ ਇਹ ਜਿਹੜਾ ਛੋਟਾ ਪਿੰਡ ਤੋਂ ਜਦੋਂ 30 ਕਿਲੋਮੀਟਰ ਦੂਰ ਆ ਕੇ ਸਾਲਾ ਸਰ ਧਾਮ ਦੇ ਵਿੱਚ ਇਹ ਬਲਦ ਰੁਕਦਾ ਤਾਂ ਉੱਥੇ ਜਾ ਕੇ ਮੋਹਨ ਦਾਸ ਦੇ ਨੂੰ ਜਿਹੜਾ ਪਾਲਿਆ ਜਾਂਦਾ ਤੇ ਉਹ ਮੋਹਨ ਦਾਸ ਭਗਤ ਹੁੰਦਾ ਜਿਸ ਨੇ ਬਾਲਾਜੀ ਧਾਮ ਨੂੰ ਅਪੀਲ ਕੀਤੀ ਤੇ ਜਿਸ ਦੀ ਅਪੀਲ ਤੇ ਸਾਲਾ ਸਰ ਧਾਮ ਬਣਦਾ ਤੇ ਬਾਲਾਜੀ ਪ੍ਰਗਟ ਹੁੰਦੇ ਨੇ ਤੇ ਹਰ ਇੱਕ ਦੀ ਮਰਜ਼ੀ ਪੂਰੀ ਕਰਦੇ ਨੇ ਇਹ ਉਹ ਚੀਜ਼ ਆ ਜਿਸ ਦੇ ਨਾਲ ਬਾਲਾਜੀ ਧਾਮ ਦੀ ਮੂਰਤੀ ਜਿਹੜੀ ਆ ਜੁੜੀ ਹੋਈ ਸੀ ਜਦੋਂ ਹਲ ਦੇ ਨਾਲ ਉਸ ਨੂੰ ਜੋੜ ਕੇ ਅਛੋਟਾ گاؤں ਤੋਂ ਜਿਹੜਾ ਤੋਰਿਆ ਗਿਆ ਸੀ ਤਾਂ ਦੇਖ ਸਕਦੇ ਹੋ ਤਸਵੀਰਾਂ ਇਹ ਚੀਜ਼ ਉਸ ਮੰਦਰ ਦੇ ਵਿੱਚ ਸਥਾਪਿਤ ਹੈ ਤੇ ਲੋਕ ਮੱਥਾ ਟੇਕਦੇ ਨੇ ਇੱਥੇ ਚੜਾਵਾ ਵੀ ਚੜਾਉਂਦੇ ਨੇ ਤੇ ਸੁੱਖਾਂ ਜੜੀਆਂ ਨੇ ਮੁਰਾਦਾਂ ਨੇ ਜੜੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਇਸ ਜਗ੍ਹਾ ਦੇ ਦਰਸ਼ਨ ਕਰਕੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆ ਬਾਲਾਜੀ ਧਾਮ ਉਹ ਸ਼ਕਤੀ ਹੈ ਜਿਹੜੀ ਹਰ ਇੱਕ ਦੁੱਖ ਨੂੰ ਤੋੜਦੀ ਹੈ ਤੇ ਦੂਰੋਂ ਦੂਰੋਂ ਸ਼ਰਧਾਲੂ ਨੇ ਜਿਹੜੇ ਉਹ ਵੱਡੀ ਗਿਣਤੀ 'ਚ ਇੱਥੇ ਆਉਂਦੇ ਨੇ ਕੀਰਤਨ ਹੁੰਦਾ ਰੋਜ਼ਾਨਾ ਤੇ ਇਹ ਪੇੜ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਸ਼ਿਵਲਿੰਗ ਜੋ ਹੈ ਇਸ ਜਗ੍ਹਾ ਤੇ ਜਲ ਚੜਾਉਣ ਦੇ ਨਾਲ ਹਰ ਇੱਕ ਬਿਮਾਰੀ ਹਰ ਇੱਕ ਰੋਗ ਦੂਰ ਹੋ ਜਾਂਦਾ ਬਾਲਾਜੀ ਧਾਮ ਦੀ ਸ਼ਕਤੀ ਨੂੰ ਕੌਣ ਨਹੀਂ ਜਾਣਦਾ ਤੇ ਇਸ ਜਗ੍ਹਾ ਤੇ ਨਾਰੀਅਲ ਤੇ ਪ੍ਰਸ਼ਾਦ ਚੜਾਉਣ ਦੇ ਨਾਲ ਹਰ ਇੱਕ ਦੁੱਖ ਦੂਰ ਹੋ ਜਾਂਦਾ ਤਾਂ ਬਾਲਾਜੀ ਧਾਮ ਦੇ ਲਈ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੋ ਬਾਲਾਜੀ ਸਰਕਾਰ ਦੀ ਸ਼ਕਤੀ ਨੂੰ ਸਮਝਦੇ ਨੇ ਉਹ ਚਲਦੀ ਚਲਦੀ ਵੀਡੀਓ ਦੇ ਵਿੱਚ ਕਮੈਂਟਾਂ ਦੇ ਥੱਲੇ ਜੈ ਜੀਰੀ ਬਾਲਾਜੀ ਲਿਖ ਕੇ ਜਾਣਕਾਰੀ ਸਾਂਝੀ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਨਹੀਂ ਪਤਾ ਬਾਲਾਜੀ ਧਾਮ ਬਾਰੇ ਤੇ ਕੋਈ ਵਿਰਲਾ ਹੀ ਹੋਊਗਾ ਜਿਹੜਾ ਬਾਲਾਜੀ ਧਾਮ ਦੀ ਸ਼ਕਤੀ ਨੂੰ ਨਹੀਂ ਜਾਣਦਾ ਤੇ ਜਿਹੜੇ ਸਮਝਦੇ ਨੇ ਸ਼ਕਤੀ ਨੂੰ ਉਹ ਵੀਡੀਓ ਨੂੰ ਵੱਧ ਤੋਂ ਵੱਧ ਕਰ ਦੇਣ ਸ਼ੇਅਰ